ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਤੇ ਅੱਜ ਆਪਾਂ ਫੇਰ ਆਏ ਹੋਏ ਆ ਬਿਲਾਸਪੁਰ। ਉਹ ਤਾਂ ਸਮਾਨ ਜਿਹਾ, ਦਵਾਈ ਜਿਹੀ ਰੱਖਣੀ ਸੀ ਇੱਥੇ ਝੋਨੇ ਤੇ ਸਪਰੇਅ ਵਾਲੀ, ਕਿਉਂਕਿ ਉਦਣ ਮੈਂ 40 ਕਿੱਲਿਆਂ ਦੀ ਲਿਆਇਆ ਸੀ, ਹੋਰ ਉਹ ਹੋ ਗਈ ਆ। ਤੇ ਹੁਣ ਬੰਦੇ ਕਹਿੰਦੇ ਵੀ ਹੋਰ ਕਰ ਦਾਂਗੇ ਅਸੀਂ ਜਦੋਂ ਸਾਡਾ ਟਾਈਮ ਲੱਗਿਆ। ਮੈਂ ਕਿਹਾ ਚਲੋ। ਤੇ ਅੱਜ ਆਪਣੀ ਸੀ ਪ੍ਰਸ਼ਾਦੇ ਦੀ ਵਾਰੀ, ਤੇ ਮੈਂ ਕਿਹਾ ਚਲੋ ਸਵੇਰੇ ਸਵੇਰੇ ਸੀਗਾ ਵੀ ਉਹਨਾਂ ਨੇ ਲੱਗ ਜਾਣਾ ਸਾਜਰੇ ਕਰਨ ਆਪਣੀ ਸਪਰੇਅ, ਤਾਂ ਮੈਂ ਕਿਹਾ ਚਲੋ ਵੀ ਜਦੋਂ ਇੱਧਰ ਨੂੰ ਜਾਣਾ ਤਾਂ ਹੈਗਾ ਹੀ ਆ, ਵੀ ਪ੍ਰਸ਼ਾਦਾ ਦੇਣ ਤੋਂ ਪਹਿਲਾਂ ਮੈਂ ਤੁਹਾਡੀ ਦਵਾਈ ਦੇ ਜਾਊਂ। ਮੈਂ ਫਿਰ ਵਿੱਚ ਹੀ ਗੱਡੀ ਦੇ ਰੱਖ ਲਿਆ ਪ੍ਰਸ਼ਾਦਾ ਆਪਣਾ ਰੱਖਿਆ ਹੋਇਆ। ਤੇ ਪਰ ਜਦੋਂ ਰਾਹ 'ਚ ਆਉਣ ਲੱਗਿਆ ਤਾਂ ਬੱਦਲ ਆ ਗਿਆ ਇੱਕਦਮ, ਤੇ ਇੱਥੇ ਇੱਕ ਵੀ ਮੀਂਹ ਨਹੀਂ ਪਿਆ ਹਜੇ ਤੱਕ, ਇੱਕ ਵੀ ਮੀਂਹ, ਸਾਰੇ ਸੀਜ਼ਨ ਦਾ ਇੱਕ ਵੀ ਮੀਂਹ ਨਹੀਂ ਪਿਆ, ਸਾਰਾ ਸੋਕੇ ਦੇ ਵਿੱਚ ਹੀ ਆ ਹਜੇ ਤੱਕ ਇੱਥੇ। ਤੇ ਝੋਨਾ ਦੇਖ ਲਓ ਆਪਣਾ ਪੂਰਾ ਸੋਹਣਾ ਖੜਾ ਵਾ, ਤੇ ਇਹਦੇ ਤੇ ਸਪਰੇਅ ਹੋ ਗਈ ਆ, ਇਹ ਤੇ ਨਹੀਂ ਹੁਣ ਸਪਰੇਅ ਹੋਣੀ। ਹੁਣ ਇਹਨੂੰ ਨਿਬੇੜਾਂਗੇ, 25 ਦਿਨ ਬਾਅਦ ਫੇਰ ਇਹਨੂੰ ਮਿਲਾਂਗੇ, 23 ਕੁ ਦਿਨ ਤੇ ਸ਼ੁਰੂ ਕਰਾਂਗੇ। ਤੇ ਹੁਣ ਚਲੋ ਇਹਦਾ 20-22 ਦਿਨ ਸੌਖੇ ਲੰਘ ਜਾਣਗੇ। ਤੇ ਜਿਵੇਂ ਜਿਵੇਂ ਬੀਜਿਆ ਵਾ ਉਵੇਂ ਉਵੇਂ ਆਪਾਂ ਸਪਰੇਅ ਕਰਦੇ ਆ, ਜੇ ਲੋੜ ਆ ਤਾਂ ਕਰਾਂਗੇ, ਨਹੀਂ ਹਜੇ ਰੁਕ ਜਾਂਗੇ, ਜਿਹੜੇ ਜਿਹੜੇ ਖੱਤਿਆਂ ਦੇ ਵਿੱਚ ਲੋੜ ਆ, ਹਨਾ। ਤੇ ਬਹੁਤ ਭਾਰਾ ਝੋਨਾ ਹੋ ਗਿਆ, ਚਾਰ ਯੂਰੀਏ ਲਾਤੇ ਆ ਵੀਰੇ ਨੂੰ, ਤੇ ਚਾਰ ਯੂਰੀਏ ਲੱਗ ਗਏ, ਤੇ ਨਾਲ ਜਿੰਕ ਪਾਇਆ ਸੀਗਾ, ਤੇ ਨਾਲ ਹੁਣ ਸਪਰੇਅ ਦੇ ਵਿੱਚ ਤੁਹਾਨੂੰ ਦੱਸਿਆ ਹੀ ਆ ਜੋ ਜੋ ਚੀਜ਼ਾਂ ਪਾ ਰਹੇ ਆ ਆਪਾਂ।
ਸੰਤ ਹੋ ਸੁਖ ਹੋਆ ਸਭ ਥਾਈ। ਪਾਰ ਬ੍ਰਹਮ ਪੂਰਨ ਪਰਮੇਸ਼ਰ, ਰਵ ਰਹਿਆ ਸਭਨੀ ਜਾਈ।
ਹੁਣ ਜਿੰਨੇ ਲੰਗਰ ਹੋਲੇ ਮਹੱਲੇ ਨੂੰ ਲੱਗਦੇ ਹੁੰਦੇ ਆ, ਉਨੇ ਹੀ ਲੰਗਰ ਹੁਣ ਨੈਣਾ ਦੇਵੀ ਮਾਤਾ ਦੇ ਜਾਣ ਵਾਲੇ ਸੰਗਤਾਂ ਦੇ ਲਈ ਲੱਗਣ ਲੱਗ ਗਏ ਲੰਗਰ, ਕਿਉਂਕਿ ਸੰਗਤ ਜਾਂਦੀ ਬਹੁਤ ਆ ਬਾਈ ਨੈਣਾ ਦੇਵੀ ਮਾਤਾ ਦੇ, ਜਿੱਥੇ ਜਿੱਥੇ ਵੀ ਸ਼ਰਧਾ ਅਗਲੇ ਦੀ ਉੱਥੇ ਜਾਂਦੇ ਆ। ਬਹੁਤ ਵਧੀਆ ਲੱਗਦਾ ਆ ਲੰਗਰ ਲੱਗੇ ਹੋਏ। ਆਪਾਂ ਤਾਂ ਆਰਾਮ ਨਾਲ ਬਹਿ ਕੇ ਛਕ ਲਈਦਾ, ਲੰਗਰ ਤਾਂ ਮਸਾਂ ਮਿਲਦਾ, ਸਭ ਤੋਂ ਜ਼ਰੂਰੀ ਆ ਲੰਗਰ। ਹੁਣ ਵੀ ਆਪਾਂ ਤਾਂ ਲੰਗਰ ਛਕ ਕੇ ਆਏ ਆ ਭਾਈ ਗੁਰਦੁਆਰੇ ਸਾਹਿਬ। ਲੰਗਰ ਬਿਨਾ ਗਤੀ ਨਹੀਂ ਹੈ, ਨਹੀਂ ਹੈ ਉਹ ਕੰਮ।
ਅੱਜ ਪੈ ਗਿਆ ਮੀਂਹ ਆਪਣੇ ਫਾਰਮ ਤੇ, ਤੇ ਅੱਜ ਹੋ ਗਿਆ ਕੰਮ ਬੰਦ ਸਾਰਾ। ਤੇ ਆਪਾਂ ਫਰਸ਼ ਪੱਟਣ ਦਾ ਵੀ ਕੰਮ ਬੰਦ ਕਰਤਾ ਵੀ ਇਹ ਪੱਟਣਾ ਨਹੀਂ ਹੈਗਾ, ਕਿਉਂਕਿ ਨਾ ਰੋੜੇ ਹੀ ਨਿਕਲੀ ਜਾਂਦੇ ਆ। ਤੇ ਆਪਾਂ ਇਹੀ ਵਿਚਾਰ ਬਣਾਇਆ ਵੀ ਇਹਦੇ ਉੱਤੇ ਇਦਾਂ ਹੀ ਫਰਸ਼ ਚਿਣ ਦੇਣਾ ਆਪਾਂ। ਤੇ ਅੱਜ ਗੱਲ ਕਰਦੇ ਹਾਂ ਆਪਾਂ ਆਪਣੀ ਗ੍ਰਹਿਮੇ ਦੇ ਬਾਰੇ, ਕੋਈ ਵੀ ਆਲੂ ਵਾਲੀ ਮਸ਼ੀਨ ਦੇ ਬਾਰੇ ਜਾਂ ਗ੍ਰਹਿਮੇ ਲਾ ਲਓ, ਜਿਹੜੀਆਂ ਵੀ ਸਾਰੇ। ਦੇਖੋ ਯਾਰ ਵੀਰੇ, ਆਪਣੀ ਜੇਬ ਦੇਖ ਕੇ ਆਪਾਂ ਨੂੰ ਜਿਹੜੀ ਮਸ਼ੀਨ ਸਹੀ ਲੱਗਦੀ ਆ ਉਹ ਲਵੋ, ਠੀਕ ਨਹੀਂ? ਚਾਹੇ ਤੁਹਾਨੂੰ ਗ੍ਰਹਿਮੇ ਵਧੀਆ ਲੱਗਦੀ ਆ ਗ੍ਰਹਿਮੇ ਲਵੋ, ਜਿਹੜੀ ਤੁਹਾਡਾ ਬਜਟ ਹਿਸਾਬ ਆ ਉਹ ਲਵੋ। ਤੇ ਬਹੁਤ ਵੀਰਾਂ ਦੇ ਫੋਨ ਆਉਂਦੇ ਆ, ਵੀਰੇ 30 ਇੰਚੀ ਲਈਏ ਜਾਂ 26 ਇੰਚੀ ਲਈਏ, ਵੀ ਕੀ ਫਰਕ ਆ, ਕੀ ਹੈਗਾ ਹਨਾ। ਦੇਖੋ ਵੀਰੇ, ਜਿਹੜੀ ਮਸ਼ੀਨ 26 ਇੰਚੀ ਆ ਉਹਦੇ ਜਿਗ ਜੈਗ ਨਹੀਂ ਬਣਦਾ, ਉਹਦੇ ਸਾਈਜ਼ ਹੋ ਜਾਂਦਾ ਛੇਤੀ ਮੋਟਾ, ਠੀਕ ਨਹੀਂ? ਉਹਦੇ ਬੀ ਘੱਟ ਪੈਣ ਕਰਕੇ ਸਾਈਜ਼ ਛੇਤੀ ਮੋਟਾ ਹੋ ਜਾਂਦਾ। ਤੇ ਜਿਹੜੀ ਹੈਗੀ ਆ ਇਹ ਮਸ਼ੀਨ ਗ੍ਰੈਮੇ ਦੀ, ਇਹਦੇ ਕੀ ਆ ਚੱਕਰ, ਜਾਂ ਗ੍ਰੈਮੇ ਲਾ ਲਓ ਜਾਂ ਕੋਈ ਵੀ 30 ਇੰਚੀ ਮਸ਼ੀਨ ਲਾ ਲਓ, ਇਹਨਾਂ ਦੇ ਇਹ ਚੱਕਰ ਆ ਵੀਰੇ ਕਿ ਇਹਦੇ ਗਿਣਤੀ 'ਚ ਬੀ ਵੱਧ ਪੈ ਜਾਂਦਾ। ਜਿਵੇਂ 26 ਇੰਚੀ ਮਸ਼ੀਨ ਦੇ, ਜਿਹੜੀ 26 ਇੰਚੀ ਮਸ਼ੀਨ ਆ ਉਹਦੇ ਬੀ ਪੈਣਾ ਵਾ ਸਾਰਾ 25 ਇੱਕ ਗੱਟੂ, ਜਿਹੜਾ ਬੀ ਸਾਈਜ਼ ਆ, 25 ਪੈ ਜਾਣ, 24 ਪੈ ਜਾਣ, ਤੇ ਇਹਦੇ ਨਾਲ 33 34 ਗੱਟੂ ਪੈ ਜਾਣੇ ਆ। ਜੇ ਵੱਡਾ ਵਾ ਤਾਂ 40 ਵੀ ਪੈ ਜਾਂਦੇ ਆ ਹਨਾ, ਤੇ ਇਦਾਂ ਪੈ ਜਾਂਦਾ। ਤੇ ਇਹਦੀ ਉਹ ਜਿਹੜੇ ਇਹਦੇ ਦਾਣੇ ਆ, ਜਿਹੜੀ 30 ਇੰਚੀ ਮਸ਼ੀਨ ਆ, ਇਹਦੇ ਦਾਣੇ ਬੀਆਂ ਦੀ ਗਿਣਤੀ ਟਿਊਬਰ ਜ਼ਿਆਦਾ ਚੱਕਦੇ ਆ, ਕਿਉਂਕਿ ਨੇੜੇ ਕਰਕੇ ਟਿਊਬਰ ਬਹੁਤ ਚੱਕਦਾ ਇਹਦੇ ਦਾਣਾ ਗ੍ਰੈਮੇ ਦਾ। ਤੇ ਉਹਦੇ ਚੱਕਰ ਦੇ ਵਿੱਚ ਇਹਦੇ ਦਾਣੇ ਨੂੰ ਮੋਟਾ ਹੋਣ ਲਈ ਟਾਈਮ ਚਾਹੀਦਾ, ਠੀਕ ਨਹੀਂ? ਤੇ ਇਹਨੂੰ ਖੁਰਾਕ ਵੀ ਫਿਰ ਉਵੇਂ ਪਾਉਣੀ ਪੈਂਦੀ ਆ। ਹੁਣ ਅਸੀਂ 4 ਗੱਟੂ DAP, 2 ਗੱਟੂ ਪੋਟਾਸ਼ ਪਾਉਂਦੇ ਆ, ਠੀਕ ਆ, ਤੇ 1 ਗੱਟੂ ਯੂਰੀਆ ਦਾ ਛਿੱਟਾ ਦਿੰਦੇ ਹੁੰਦੇ ਆ। ਇੰਨਾ ਚੀਜ਼ ਇਹਨੂੰ ਪਾਉਣੀ ਪੈਂਦੀ ਆ। ਹੋਰ ਨਹੀਂ ਮੈਂ ਬਸ ਕੁਛ ਵੀ ਥੱਲੇ ਪਾਉਂਦਾ, ਆਪਾਂ ਖਰਚਾ ਨਹੀਂ ਕਰਦੇ। ਤੇ ਜਿਹੜੀ ਉਹ ਦੂਜੀ ਮਸ਼ੀਨ ਆ 26 ਇੰਚੀ, 26 ਇੰਚੀ ਮਸ਼ੀਨ ਆ ਜਿਹੜੀ, ਉਹਦੇ ਵਿੱਚ ਗਿਣਤੀ 'ਚ ਦਾਣੇ ਘੱਟ ਪੈਣ ਕਰਕੇ ਉਹ ਟਿਊਬਰ ਘੱਟ ਚੱਕਦਾ ਤੇ ਉਹ ਮੋਟਾ ਜਲਦੀ ਹੋ ਜਾਂਦਾ। ਕਈ ਵੀਰਾਂ ਦਾ ਇਹ ਵਹਿਮ ਆ ਕਿ ਯਾਰ ਵੀਰੇ ਇਹ ਨਾ ਦਾਣੇ ਗਿਣਤੀ 'ਚ ਮੋਟੇ ਨਹੀਂ ਕਰਦੀ ਜਾਂ ਵੀਰੇ ਦੇਖੋ, ਜੇ ਹੁਣ ਜਿਹੜਾ ਆਲੂ ਗ੍ਰੈਮੇ ਦਾ 60 ਦਿਨ ਦਾ ਵਾ, ਵੀ 30 ਇੰਚੀ ਮਸ਼ੀਨ ਦਾ 60 ਦਿਨ ਦਾ ਜਾਂ ਆਪਣੀ 26 ਇੰਚੀ ਮਸ਼ੀਨ ਦਾ 60 ਦਿਨ ਦਾ, ਉਹ ਦੂਜੀ ਤੇ ਜਲਦੀ ਮੋਟਾ ਹੋਇਆ ਹੋਊਗਾ, ਪਰ ਗਿਣਤੀ 'ਚ ਦਾਣੇ ਗ੍ਰੈਮੇ ਦੇ ਜ਼ਿਆਦਾ ਹੋਣਗੇ, ਠੀਕ ਨਹੀਂ? ਜੇ ਉਹ 60 ਦਿਨਾਂ ਤੇ ਪੱਟਦੇ ਆ ਤਾਂ ਗ੍ਰੈਮੇ ਨੂੰ ਤੁਸੀਂ 70 ਦੇ ਦਿਓ ਤੇ ਫਿਰ ਝਾੜ ਦੇਖਿਓ ਵੀ ਇਹਦਾ ਕਿੰਨਾ, ਉਹਦੇ ਨਾਲੋਂ ਕਾਫੀ ਵੱਧ ਹੋਊਗਾ। ਕਿਉਂਕਿ ਜਿਹੜੇ 15 ਬੈਗ ਵੱਧ ਪੈਣੇ ਆ ਵੀਰੇ, ਉਹਨੂੰ ਟਾਈਮ ਵੀ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਵੱਧ ਦੇਣਾ ਪੈਣਾ। ਜੇ ਨਹੀਂ ਦੇਵਾਂਗੇ ਤਾਂ ਫਿਰ ਉਹਦੇ ਆਪਣਾ ਸਹੀ ਨਹੀਂ ਆਉਂਦਾ ਉਹ ਚੱਕਰ, ਹੈ ਨਾ? ਤੇ ਉਹਨੂੰ ਆਪਾਂ ਨੂੰ ਸੈੱਟ ਕਰਨਾ ਪੈਂਦਾ ਵਾ। ਤੇ ਬਾਕੀ ਰਹੀ ਗੱਲ ਬਿਜਾਈ ਦੀ, ਦੇਖੋ ਜਦੋਂ ਆਪਣਾ ਸਾਈਜ਼ ਵੱਡਾ ਹੋ ਜਾਂਦਾ, ਉਹਦੇ 26 ਇੰਚੀ ਦੇ ਵਿੱਚ ਆਲੂ ਬਾਹਰ ਨਿਕਲ ਆਉਂਦਾ ਜੇ ਆਪਾਂ ਮਿੱਟੀ ਨਹੀਂ ਲਾਉਂਦੇ, ਹੈ ਨਾ? ਤੇ ਜਿਹੜਾ 30 ਇੰਚੀ ਮਸ਼ੀਨ ਆ, ਉਹਦੇ ਵਿੱਚ ਆਲੂ ਬਾਹਰ ਨਹੀਂ ਨਿਕਲਦਾ। 30 ਇੰਚੀ ਮਸ਼ੀਨ ਦੇ ਵਿੱਚ ਆਲੂ ਤੁਹਾਡਾ ਡੱਫਲ ਨਹੀਂ ਬਣਦਾ ਵੀ ਨਜਾਇਜ਼ ਬਾਹਲਾ ਵੱਡਾ ਡੱਫਲ। 26 ਇੰਚੀ ਮਸ਼ੀਨ ਦੇ ਵਿੱਚ ਤੁਹਾਡਾ ਆਲੂ ਡੱਫਲ ਬਣਦਾ, ਠੀਕ ਆ। 30 ਇੰਚੀ ਮਸ਼ੀਨ ਦੇ ਵਿੱਚ ਤੁਹਾਡਾ ਆਲੂ ਸਾਈਜ਼ ਪ੍ਰੋਪਰ ਰੱਖਦਾ ਵੀ ਜੇ ਤੁਸੀਂ ਉਹਨੂੰ ਟਾਈਮ ਪੂਰਾ ਦਿੰਦੇ ਹੋ, ਤੁਹਾਡੀਆਂ ਸਪਰੇਹਾਂ ਵਗੈਰਾ ਸਭ ਚੀਜ਼ ਪੂਰੀਆਂ ਹੁੰਦੀਆਂ ਤੇ ਉਹ ਤੁਹਾਡਾ ਟਾਈਮ ਹੁੰਦਾ ਤੇ ਉਹ ਸਹੀ ਟਾਈਮ 'ਤੇ ਉਹ ਸਾਈਜ਼ ਬਹੁਤ ਸੋਹਣਾ ਰਹਿੰਦਾ। 26 ਇੰਚੀ ਮਸ਼ੀਨ ਦੇ ਵਿੱਚ ਗੋਲੀ ਵੀ ਹੁੰਦੀ ਆ ਤੇ ਡੱਫਲ ਵੀ ਹੁੰਦੀ, ਤੇ ਇਹਦੇ 30 ਇੰਚੀ ਮਸ਼ੀਨ 'ਚ ਵਿੱਚ ਗੋਲੀ ਬਹੁਤ ਘੱਟ ਹੁੰਦੀ ਆ। ਸੀਡ ਸਾਈਜ਼ ਹੋਊਗਾ ਜਾਂ ਰਾਸ਼ਨ ਹੋਊਗਾ ਤੇ ਡੱਫਲ ਵੀ ਘੱਟ ਹੋਊਗਾ। ਇਹ ਚੀਜ਼ਾਂ ਦਾ ਬਹੁਤ ਫਰਕ ਪੈਂਦਾ ਇਹਦੇ ਵਿੱਚ। ਤੇ ਤੁਹਾਡਾ ਸਾਈਜ਼ ਵੀ ਐੜਦ ਗਿੜਦ ਨਹੀਂ ਹੋਊਗਾ, ਬਹੁਤ ਹਰੇਕ ਵੈਰਾਈਟੀ ਦਾ ਆਪੋ ਆਪਣੇ ਮੁਤਾਬਕ ਦਾ ਸਾਈਜ਼ ਹੁੰਦਾ, ਬਹੁਤ ਸੋਹਣਾ ਸੋਹਣਾ ਸਾਈਜ਼ ਹੋਊ। ਤੇ ਜਿਹੜੇ ਬਾਕੀ ਬੀਆਂ ਦੇ ਵੈਰਾਈਟੀਆਂ ਦੇ ਹਿਸਾਬ ਹੁੰਦਾ ਵੀਰੇ, ਵੀ ਮੌਸਮ 'ਤੇ ਡਿਪੈਂਡ ਕਰਦਾ ਹੈ ਨਾ, ਵੀ ਆਪਾਂ ਕਿੰਨੀ ਤਰੀਕ ਨੂੰ ਬੀਜ ਰਹੇ ਹਾਂ ਆਲੂ ਤੇ ਕਿੰਨਾ ਬੀਜ ਪਾਉਣਾ ਚਾਹੀਦਾ, ਉਹ ਵੀ ਉਹ ਡਿਟੇਲ ਆਪਾਂ ਸਾਰੀ ਵੀਰੇ, ਚਲੋ ਮੈਂ ਨਹੀਂ ਕਹਿੰਦਾ ਕਿ ਮੈਨੂੰ ਕੁਝ ਪਤਾ ਵਾ, ਆਪਾਂ ਜੋ ਜਿੰਨੀ ਕੁ ਮੈਨੂੰ ਨੌਲੇਜ ਆ ਉਹ ਆਪਾਂ ਨੌਲੇਜ ਤੁਹਾਡੇ ਨਾਲ ਜਦੋਂ ਆਪਾਂ ਬਿਜਾਈ ਕਰਾਂਗੇ ਉਹ ਨੌਲੇਜ ਉੱਦਣ ਸ਼ੁਰੂ ਉਹ ਸ਼ੇਅਰ ਕਰਾਂਗੇ, ਹੈ ਨਾ। ਹਜੇ ਤਾਂ ਮਸ਼ੀਨ ਦੀ ਗੱਲ ਚੱਲਦੀ ਆ ਤੇ ਵੀ ਕਿਹੜੀ ਲਈਏ। ਬਹੁਤ ਸਾਰੇ ਵੀਰਾਂ ਦੇ ਹਰ ਰੋਜ਼ ਮੈਨੂੰ 8-9 8-9 ਫੋਨ ਆਉਂਦੇ ਆ ਤੇ ਇੰਸਟਾਗ੍ਰਾਮ 'ਤੇ ਮੈਸੇਜ ਵੀ ਆਉਂਦੇ ਆ ਕਿ ਵੀਰੇ ਅਸੀਂ ਮਸ਼ੀਨ ਕਿਹੜੀ ਲਈਏ, ਠੀਕ ਨੇ ਵੀਰੇ। ਦੇਖੋ ਜਿਹੜੀ ਗ੍ਰੈਮੇ ਮਸ਼ੀਨ ਆ ਵੀਰੇ, ਉਹਨੂੰ ਟਰੈਕਟਰ 4 ਵੀਲ ਹੀ ਚਾਹੀਦਾ, 4 ਵੀਲ 'ਤੇ ਹੀ ਬੈਸਟ ਚੱਲਦੀ ਆ ਉਹ, 2 ਵੀਲ 'ਤੇ ਔਖਾ ਕਰਦੀ ਆ ਉਹ ਚੱਲਣਾ, ਠੀਕ ਨੀ। ਤੇ ਨੰਬਰ 2 ਜਿਹੜੀ ਗ੍ਰੈਮੇ ਮਸ਼ੀਨ ਆ, ਇਹਦੇ ਵਿੱਚ ਜਿਹੜੀ ਇਹਦੀ ਵੱਟ ਆ ਉਹਨੂੰ ਨਜਾਇਜ਼ ਉੱਚੀ ਨਹੀਂ ਬਣਾਉਣਾ ਆਪਾਂ, ਹਿਸਾਬ ਦੀ ਉੱਚੀ ਬਣਾਓ ਤਾਂ ਉਹ ਆਪੇ ਸਹੀ ਰਹਿੰਦਾ ਵਾ, ਠੀਕ ਨੀ। ਤੇ ਕੋਈ ਵੀ ਮਸ਼ੀਨ ਆ, ਵੱਟ ਨੂੰ ਨਜਾਇਜ਼ ਉੱਚੀ ਨਾ ਬਣਾਓ, ਉਹਨੂੰ ਹਿਸਾਬ ਦੀ ਰੱਖੋ। ਤੇ ਇੱਕ ਵੀਰੇ ਆਪਦੇ ਖੱਤਿਆਂ ਦੇ ਵਿੱਚ ਅੱਗ ਲਾਉਣੀ ਬੰਦ ਕਰੋ, ਪਲਾਓ ਮਾਰ ਕੇ ਆਲੂ ਬੀਜੋ, ਸਾਰਾ ਕੁਛ ਹੋਊਗਾ ਸਹੀ।
ਇਹ ਮੈਂ ਤੁਹਾਨੂੰ ਗਾਰੰਟੀ ਦਿੰਦਾ ਕਿ ਪਲਾਓ ਮਾਰ ਕੇ ਆਲੂ ਬੀਜੋ ਤੇ ਤੁਸੀਂ ਦੇਖਿਓ, ਉਹਦੇ ਫਾਇਦੇ ਤੁਹਾਨੂੰ ਜ਼ਰੂਰ ਮਿਲਣਗੇ। ਇਹ ਨਹੀਂ ਹੈਗਾ ਕਿ ਫਾਇਦੇ ਨਹੀਂ ਮਿਲਣਗੇ, ਠੀਕ ਨੀ? ਵਿੱਚ ਵੀਰ ਪੁੱਛਦੇ ਆ ਵੀ ਵੀਰੇ ਅਸੀਂ ਪਰਾਲੀ ਦੱਬਣੀ ਆ, ਕਿਹੜੀ ਮਸ਼ੀਨ ਲਈਏ, ਤਵੀਆਂ ਵਾਲੀ ਜਾਂ ਨਹੀਂ? ਵੀਰੇ ਦੇਖੋ, ਪਰਾਲੀ ਜੇ ਤੁਸੀਂ ਖੱਤੇ ਦੇ ਵਿੱਚ ਪਲਾਓ ਸਹੀ ਮਾਰਿਆ ਹੋਇਆ, ਕੋਈ ਵੀ ਮਸ਼ੀਨ ਆ, ਚਾਹੇ ਜਿਹੜੀ ਮਰਜ਼ੀ ਮਸ਼ੀਨ ਆ, ਜੇ ਤੁਸੀਂ ਪਲਾਓ ਇੰਨਾ ਵਧੀਆ ਮਾਰੋ ਕਿ ਜਦੋਂ ਤੁਸੀਂ ਪਲਾਓ ਮਾਰ ਕੇ ਹਟਦੇ ਹੋ ਨਾ, ਤੁਹਾਨੂੰ ਪਰਾਲੀ ਦਾ ਇੱਕ ਵੀ ਡਾਲ ਉੱਪਰ ਨੂੰ ਖੜ੍ਹਾ ਨਹੀਂ ਦਿਖਣਾ ਚਾਹੀਦਾ, ਠੀਕ ਆ? ਉੱਥੇ ਉਹ ਮਸ਼ੀਨ ਆਲੂ ਤੁਹਾਡਾ ਬੀਜ ਦਊਗੀ, ਵੀ ਇੱਕ ਵੀ ਪਰਾਲੀ ਦਾ ਗੁੱਥਾ ਬਾਹਰ ਨਹੀਂ ਨਿਕਲੂ ਜਿੱਥੇ ਤੁਸੀਂ ਐਂ ਕਰੋਗੇ, ਠੀਕ ਨੀ? ਬਸ ਇਸ ਚੀਜ਼ ਦਾ ਗੌਰ ਕਰਿਓ ਕਿ ਜਿਹੜਾ ਇੱਕ ਮਲਚ, ਪਹਿਲਾਂ ਤਾਂ SMS ਨਾਲ ਵਢਾਇਓ ਕੰਬਾਈਨ ਤੋਂ, ਫਿਰ ਮਲਚਰ ਫੇਰੋ, ਫਿਰ ਰੋਟਾਵੇਟਰ ਫੇਰੋ, ਫਿਰ ਪਲਾਓ ਫੇਰਿਓ, ਠੀਕ ਨੀ? ਜਿਹੜੇ ਵੀਰਾਂ ਨੇ ਗੱਠਾਂ ਬਣਾਉਣੀਆਂ ਗੱਠਾਂ ਬਣਾਓ, ਜਿਹੜੇ ਵੀਰਾਂ ਨੇ ਅੱਗ ਲਾਉਣੀ ਅੱਗ ਲਾਓ ਯਾਰ, ਉਹ ਤੁਹਾਡੀ ਇੱਛਾ, ਆਪਾਂ ਕਾਹਨੂੰ ਸਿਆਣੇ ਬਣਨਾ ਹਨਾ, ਉਹ ਤੁਹਾਡੀ ਮਰਜ਼ੀ ਹੈ, ਜਿਹੜਾ ਕੁਛ ਮਰਜ਼ੀ ਕਰੋ ਵੀਰੇ। ਤੇ ਉਵੇਂ ਕਰਨਾ ਚਾਹੀਦਾ ਆਪਾਂ ਨੂੰ, ਹਨਾ। ਤੇ ਜਿਹੜਾ ਇਹਦਾ ਗ੍ਰੈਮੇ ਦਾ ਵਾ ਕੰਮ, ਇਹਨੂੰ ਖੇਤ ਪੂਰਾ ਵਧੀਆ ਤਿਆਰ ਚਾਹੀਦਾ, ਹਨਾ, ਕਿਉਂਕਿ ਘੱਟ ਤਿਆਰ ਦੇ ਵਿੱਚ ਨਹੀਂ ਲੱਗਦੀ। ਤੇ ਇੱਕ ਮੈਂ ਤੁਹਾਨੂੰ ਹੋਰ ਵੀ ਦੱਸ ਦਿੰਦਾ, ਜਿਹੜੀਆਂ ਬਿਨਾਂ ਟਾਇਰਾਂ ਵਾਲੀਆਂ ਮਸ਼ੀਨਾਂ ਆਉਂਦੀਆਂ ਵੀ ਚਾਹੇ ਆਹ ਟਿੰਡਾਂ ਵਾਲੀਆਂ, ਉਹਨਾਂ ਨੂੰ ਖੇਤ ਬਹੁਤ ਡੂੰਘੇ ਤਿਆਰ ਕਰਨੇ ਪੈਂਦੇ ਆ, ਕਿਉਂਕਿ ਜਿਹੜੀਆਂ ਉਹਨਾਂ ਦੀਆਂ ਲੱਤਾਂ ਨੇ ਨਾ ਮਗਰਲੀਆਂ, ਜਿੱਥੇ ਫਾਲੇ ਆ, ਇਹ ਉਹਨਾਂ ਦਾ ਕੰਮ ਪੋਲੇ ਖੱਤਿਆਂ 'ਚ ਹੀ ਕਰਦੀਆਂ ਉਹ। ਕਿਉਂਕਿ ਜਦੋਂ ਤੁਸੀਂ ਟਾਪ ਲਿੰਕ ਵੱਡੀ ਕਰਨੀ ਆ, ਹਨਾ, ਸਮਝ ਲਓ ਵੀ ਤੁਸੀਂ ਕਹੋ ਵੀ ਮਸ਼ੀਨ ਆਪਾਂ ਲਾਉਣੀ ਆ ਥੱਲੇ ਡੂੰਘੀ, ਹਨਾ, ਜਦੋਂ ਤੁਸੀਂ ਟਾਪ ਲਿੰਕ ਛੋਟੀ ਕਰਨੀ ਆ, ਹਨਾ, ਤਾਂ ਉਹ ਲੱਤਾਂ ਉੱਪਰ ਚੱਕੀਆਂ ਜਾਂਦੀਆਂ। ਜਦੋਂ ਤੁਸੀਂ ਟਾਪ ਲਿੰਕ ਵੱਡੀ ਕਰਨੀ ਆ ਤਾਂ ਮਸ਼ੀਨ ਮਗਰੋਂ ਲੱਗਣੋਂ ਖੁੰਬਣੋਂ ਹਟ ਜਾਂਦੀ ਆ। ਤਾਂ ਮੈਂ ਤਾਂ ਜ਼ਿਆਦਾਤਰ ਇਹੀ ਰਾਏ ਦਿੰਦਾ ਸਾਰੇ ਵੀਰਾਂ ਨੂੰ ਕਿ ਵੀਰੇ ਜਿਹਨੇ ਵੀ ਮਸ਼ੀਨ ਲੈਣੀ ਆ ਉਹ ਟਾਇਰਾਂ ਵਾਲੀ ਹੀ ਲਵੋ, ਵੀ ਟਾਇਰਾਂ ਵਾਲੀ ਮਸ਼ੀਨ ਲਵੋ, ਉਹਦੇ ਵਿੱਚ ਜ਼ਿਆਦਾ ਬੈਨੀਫਿਟ ਆ, ਕਿਉਂਕਿ ਉਹ ਨਾ ਸਹੀ ਲੱਗਦੀ ਆ, ਉਹਦੇ ਫਿਰ ਆ ਮਗਰਲੇ ਫਾਲੇ ਸਹੀ ਵੱਟ ਬਣਾਉਂਦੇ ਆ। ਤੇ ਬਾਕੀ ਸਾਰੇ ਵੀਰਾਂ ਦੀ ਆਪੋ ਆਪਣੀ ਚੁਆਇਸ ਆ, ਜਿਹੜਾ ਲੈਣਾ ਦੇਖ ਲਿਓ, ਹਨਾ। ਪਰ ਮੇਰੇ ਮਤਲਬ ਦੇ ਨਾਲ ਤੁਸੀਂ ਟਾਇਰਾਂ ਵਾਲੀ ਮਸ਼ੀਨ ਲਓ, ਉਹ 'ਚ ਜ਼ਿਆਦਾ ਫਾਇਦੇ ਆ, ਠੀਕ ਨੀ? 30 ਚਾਹੇ ਲਓ 30 ਇੰਚੀ ਚਾਹੇ 26 ਇੰਚੀ, ਉਹ ਕੋਈ ਨਹੀਂ। 26 ਇੰਚੀ 'ਚ ਤਾਂ ਵੀਰੇ ਉਨਾ ਹੀ ਝਾੜ ਵਧਣਾ ਜਿੰਨਾ ਤੁਸੀਂ ਬੀਜ ਪਾਉਣਾ, ਉਦੋਂ ਵੱਧ ਨਹੀਂ ਵੱਧਦਾ ਹੈਗਾ, ਠੀਕ ਨੀ? ਤੇ ਜਿਹੜਾ 30 ਇੰਚੀ ਦੇ ਵਿੱਚ ਉਨਾ ਝਾੜ ਵੱਧਦਾ ਵੀ ਜਿੰਨਾ ਤੁਸੀਂ ਬੀਜ ਵੱਧ ਪੈਣਾ, ਠੀਕ ਨੀ? ਜਿਵੇਂ ਉਹ 'ਚ 26 ਗੱਟੂ ਪੈਣੇ ਆ ਤਾਂ ਦੂਜੀ 'ਚ ਤੁਹਾਡੇ 36 ਪੈਣੇ ਆ, 10 ਗੱਟੂਆਂ ਦਾ ਫਰਕ ਪੈ ਜਾਂਦਾ ਹਨਾ। ਤੇ ਉਹ ਕੋਈ ਦਿੱਕਤ ਨਹੀਂ ਹੈਗੀ।
ਤੇ ਬਸ ਆਪਣਾ ਦੇਖ ਕੇ ਵਧੀਆ ਲੈ ਲਓ ਮਸ਼ੀਨ, ਹਨਾ, ਕਿਉਂਕਿ ਇੱਕ ਵਾਰ ਪੈਸੇ ਲੱਗਣੇ ਹੁੰਦੇ ਆ ਆਪਣੇ, ਵੀ ਵਾਰ-ਵਾਰ ਆਪਾਂ ਨੂੰ ਚੇਂਜ ਨਾ ਕਰਨੀਆਂ ਪੈਣ। ਹਾਂ, ਜਿਹੜੇ ਵੀਰਾਂ ਨੇ ਆਲੂ ਪੱਟਣ ਵਾਲੀ ਨਹੀਂ ਬਦਲਣੀ, ਆਲੂ ਪੱਟਣ ਵਾਲੀ 26 ਇੰਚ ਆ ਤੁਹਾਡੇ ਕੋਲੇ, ਫਿਰ ਤੁਸੀਂ 26 ਇੰਚ 'ਚ ਹੀ ਲਓ। ਜੇ ਤੁਹਾਡੇ ਕੋਲੇ ਵੀ ਹੈਗਾ ਵੀ ਆਪਾਂ ਆਲੂ ਪੱਟਣ ਵਾਲੀ ਵੀ ਬਦਲਣੀ ਆ ਤੇ ਇਹ ਵੀ ਬਦਲਣੀ ਆ, ਫਿਰ 30 ਇੰਚੀ 'ਚ ਚੱਲ ਜਾਓ। 30 ਇੰਚੀ 'ਚ ਮਸ਼ੀਨ ਮਾੜੀ ਨਹੀਂ, ਬਹੁਤ ਵਧੀਆ ਰਿਜ਼ਲਟ ਆਉਂਦੇ ਆ। ਹਾਂ, ਥੋੜ੍ਹਾ ਟਾਈਮ ਵੱਧ ਦੇਣਾ ਪੈਂਦਾ ਤੇ ਉਹਨੂੰ ਥੱਲੇ ਖੁਰਾਕ ਉਹੋ ਜਿਹੀ ਦੇਣੀ ਪੈ ਜਾਂਦੀ ਆ, ਹਨਾ, ਕਿ ਉਵੇਂ ਦੇਣ ਟਾਈਮ ਪੀਰੀਅਡ ਜ਼ਰੂਰ ਵੱਧ ਦੇਣਾ ਪਊਗਾ ਤੁਹਾਨੂੰ। ਸੇਮ ਟਾਈਮ ਤੇ ਨਹੀਂ ਉਹਦਾ ਰਿਜ਼ਲਟ ਆਉਣਾ, ਇਹ ਇਸ ਗੱਲ ਦੀ ਗੌਰ ਕਰਿਓ, ਹਨਾ। ਤੇ ਬਾਕੀ ਜਿੰਨੀ ਕੁ ਹੁਣ ਮੈਨੂੰ ਨੌਲੇਜ ਸੀ, ਆਪਾਂ ਸ਼ੇਅਰ ਕਰਤੀ ਤੁਹਾਡੇ ਨਾਲ ਕਿ ਇਹਦੇ ਵਿੱਚ ਵੇਸਟੇਜ ਵੀ ਨਹੀਂ ਜਾਂਦੀ ਆਲੂ ਦੀ। ਹਰਾ ਆਲੂ ਨਹੀਂ ਹੁੰਦਾ 26 ਇੰਚ ਤੇ, ਇਹ ਤੇ 30 ਇੰਚ ਤੇ, 30 ਇੰਚ ਤੇ ਹਰਾ ਨਹੀਂ ਆਲੂ ਹੁੰਦਾ। ਤੇ ਜਦੋਂ ਤੁਸੀਂ ਪੱਟਦੇ ਹੋ, ਉਦੋਂ ਵੀ ਵੇਸਟੇਜ ਬਹੁਤ ਘੱਟ ਜਾਂਦੀ ਹੈ, ਕੱਟ ਵੱਢ ਬਹੁਤ ਘੱਟ ਲੱਗਦਾ ਤੇ ਬਾਹਰ ਨਹੀਂ ਆਲੂ ਨਿਕਲਦਾ। ਜੇ ਤੁਹਾਡੇ ਮੀਂਹ ਵੀ ਪੈ ਜਾਂਦਾ ਨਾ, ਤਾਂ ਵੀ ਆਲੂ ਦੇ ਵੱਟ ਦੇ ਉੱਤੋਂ ਦੀ ਆਲੂ ਬਾਹਰ ਨਹੀਂ ਨਿਕਲਦਾ ਉਹਨਾਂ ਦੇ ਮਾੜਾ ਜਿਹਾ ਮੀਂਹ ਪੈਣ ਤੇ, ਕਿਉਂਕਿ ਉਹਦੇ ਟੀਸੀ ਲੱਗੀ ਹੁੰਦੀ ਹੈ 26 ਇੰਚ ਦੇ, ਉਹਦੇ ਆਲੂ ਜਦੀ ਨੰਗਾ ਹੋ ਜਾਂਦਾ ਜਦੋਂ ਆਪਾਂ ਪੱਕਿਆਂ ਦੀ ਪਟਾਈ ਕਰਦੇ ਹਾਂ, ਜੇ ਆਪਾਂ ਬੇਲ ਵੱਢ ਕੇ ਰੱਖੀ ਹੋਈ। ਇਹ ਬੈਨੀਫਿਟ ਆ ਇਹਦੇ ਮਸ਼ੀਨ ਦੇ। ਬਾਕੀ ਮੈਂ ਨਹੀਂ ਕਹਿੰਦਾ ਕਿ ਤੁਸੀਂ ਗ੍ਰੈਮੇ ਲਓ, ਮਸ਼ੀਨਾਂ ਸਾਰੀਆਂ ਬ੍ਰਾਂਡ ਜਿਹੜੇ ਵੀ ਵੀਰ ਬਣਾਉਂਦੇ ਆ, ਸਾਰੀਆਂ ਵਧੀਆ ਬਣਦੀਆਂ, ਜਿਹੜੀ ਮਰਜ਼ੀ ਲਵੋ। ਬਸ ਇੱਕ ਗੱਲ ਦਾ ਧਿਆਨ ਰੱਖੋ, ਜੇ ਤੁਸੀਂ ਆਹ ਟਿੰਡਾਂ ਵਾਲੀ ਲੈਣੀ ਆ, ਹਨਾ, ਵੀ ਟਿੰਡਾਂ ਵਾਲੀ ਮਸ਼ੀਨ ਲੈਣੀ ਆ ਜਿਹਦੇ ਆ ਫਾਲੇ ਮਗਰ ਆ, ਤਾਂ ਮੇਰੇ ਖਿਆਲ ਨਾਲ ਟਾਇਰਾਂ ਵਾਲੀ ਮਸ਼ੀਨ ਲਵੋ, ਉਹ ਜ਼ਿਆਦਾ ਕਾਮਯਾਬ ਆ, ਕਿਉਂਕਿ ਉਹ ਮਸ਼ੀਨ ਲੱਗਦੀ ਸਹੀ ਆ। ਜਿਹੜੀ ਦੂਜੀ ਮਸ਼ੀਨ ਆ ਬਿਨਾਂ ਟਾਇਰਾਂ ਤੋਂ, ਉਹਦਾ ਤਾਂ ਇਹੀ ਪੰਗਾ ਰਹਿੰਦਾ, ਜੇ ਟਾਪਲਿੰਗ ਛੋਟੀ ਕਰਦੇ ਆ ਮਗਰੋਂ ਉੱਪਰ ਚੱਕੀ ਜਾਂਦੀ ਆ, ਜੇ ਟਾਪਲਿੰਗ ਵੱਡੀ ਕਰਦੇ ਆ ਤਾਂ ਲੱਗਣੋਂ ਹਟ ਜਾਂਦੀ ਆ। ਇਹ ਚੀਜ਼ਾਂ ਬਹੁਤ, ਉਹਨੂੰ ਖੱਤਾ ਬਾਹਲਾ ਜ਼ਿਆਦਾ ਪੋਲਾ ਚਾਹੀਦਾ। ਤੇ ਅਸੀਂ ਵੱਟ ਡੂੰਘੀ ਨਹੀਂ ਬਣਾਉਂਦੇ ਜਮਾਂ ਵੀ, ਅਸੀਂ ਵੱਟ ਸਾਦੀ ਰੱਖਦੇ ਹਾਂ ਬਿਲਕੁਲ, ਤੇ ਬਹੁਤ ਚੌੜੀ ਹੁੰਦੀ ਆ ਸਾਡੀ ਵੱਟ। ਮੈਂ ਤੁਹਾਨੂੰ ਦਿਖਾ ਵੀ ਦਊਂ ਜੇ ਕਦੇ ਵੀਡੀਓ ਹੋਈ, ਸ਼ੇਅਰ ਕਰੂੰਗਾ ਵਿੱਚ ਜੇ ਮੈਨੂੰ ਮਿਲ ਗਈ ਤਾਂ, ਨਹੀਂ ਤੁਸੀਂ ਦੇਖ ਲਿਓ ਪਿੱਛੇ ਵਾਲੀਆਂ ਵੀਡੀਓ ਹੈਗੀਆਂ ਹੀ ਆ। ਤੇ ਬਾਕੀ ਹੁਣ ਅੱਜ ਪੈ ਗਿਆ ਮੀਂਹ, ਹਾਂ, ਅੱਜ ਕੰਮ ਨਹੀਂ ਚੱਲਿਆ ਫਰਸ਼ ਦਾ। ਇੱਟਾਂ ਆ ਗਈਆਂ ਆਪਣੀਆਂ, ਆਹ ਇੱਟਾਂ ਦਾ ਫਰਸ਼ ਇੱਧਰ ਲੱਗਣਾ ਤੇ ਉੱਧਰ ਆਪਾਂ ਇੰਟਰਲੋਕ ਲਾਉਣੀ ਆ। ਉੱਧਰ ਵੀ ਲਾ ਗਏ ਇੱਟਾਂ, ਇੱਧਰ ਵੀ ਲਾ ਗਏ। ਦੇਖ ਲਓ, ਗਿੱਲੇ ਵਿੱਚੋਂ ਕੱਢ ਕੇ ਲੈ ਗਿਆ, ਬਿਲਕੁਲ ਨਹੀਂ ਦਬਦਾ ਆਪਣਾ। ਹੁਣ ਇਹਦੇ ਹੀ ਤੇ ਇੱਕ ਗੱਲ ਇਹ ਵੀ ਆ, ਗ੍ਰੈਮੇ ਦੇ ਫਾਇਦੇ ਕੀ ਆ, ਦੇਖ ਲਓ। ਜਦੋਂ ਇਹ ਆਪਾਂ ਖੜ੍ਹਾਈ ਆ, ਉਹ 2 ਮਹੀਨੇ ਕੁ ਬਾਅਦ ਆਉਂਦੇ ਆ ਗ੍ਰੈਮੇ ਵਾਲੇ, ਇਹਦਾ ਸਾਰਾ ਕੁਝ ਲਿਖ ਕੇ ਲੈ ਜਾਂਦੇ ਆ ਕੀ ਵੀ ਕੀ ਕੀ ਖਰਾਬ ਆ। ਸਾਰਾ ਕੁਝ ਉਹਨਾਂ ਨੇ ਬਾਇਓਡਾਟਾ ਲਿਖ ਲੈਣਾ ਵੀ ਆਹ ਚੀਜ਼ ਖਰਾਬ ਆ, ਆਹ ਚੀਜ਼ ਘਸ ਗਈ, ਆਹ ਚੀਜ਼ ਪੈਣ ਵਾਲੀ ਆ। ਹੁਣ ਇਹਦਾ ਸਾਰਾ ਸਮਾਨ ਆ ਜਾਣਾ, ਸਾਰਾ ਸਮਾਨ ਉਹਨਾਂ ਨੇ ਨੋਟ ਕਰਿਆ ਪਿਆ ਵੀ ਸਾਡੀ ਮਸ਼ੀਨ ਦਾ ਆਹ ਪੈਣ ਵਾਲਾ। ਜਿੱਦਣ ਉਹ ਸਮਾਨ ਉੱਥੋਂ ਉਹਨਾਂ ਨੇ ਚੁਕਾ ਦੇਣਾ ਤੇ ਇੱਕ ਉਹਨਾਂ ਦਾ ਬੰਦੇ ਨੇ ਆਉਣਾ, ਸਾਰਾ ਕੁਝ ਫਿੱਟ ਕਰਕੇ, ਪ੍ਰੋਪਰ ਮਸ਼ੀਨ ਚਾਲੂ ਕਰਕੇ ਫਿਰ ਜਾਣਾ। ਤੇ ਇਹਦੇ ਆਹ ਪੱਤੀ ਆ ਜਿਹੜੀ ਲਾਈਨ ਮਾਰਦੀ ਆ ਬਸ, ਆਹ ਦੇ, ਇਹ ਲਾਈਨ ਦੇ ਵਿੱਚ ਆਲੂ ਡਿੱਗਦਾ ਬਸ। ਇਹ ਪਹਿਲਾਂ ਪਹਿਲਾਂ ਇੱਕ ਜੋੜਾ 5000 ਦਾ ਹੁੰਦਾ ਸੀ, ਹੁਣ ਤਾਂ ਘਟ ਗਿਆ। ਜਦੋਂ 2015-16 ਚ ਆਪਾਂ ਮਸ਼ੀਨ ਲਈ ਸੀ, ਇੰਨਾ ਮਹਿੰਗਾ ਹੁੰਦਾ ਸੀ ਇਹ ਉਦੋਂ ਇੱਕ ਜੋੜਾ।